ਅੱਜ ਉਹ ਗੱਲ ਦੱਸਾਂਗਾ ਕਿ ਘਰਵਾਲੀ ਦੇ ਕਤਲ ਦੇ ਵਿੱਚ ਸਜ਼ਾ ਕੱਟਣ ਗਿਆ ਬੰਦਾ, ਜਦੋਂ ਪਤਾ ਲੱਗਿਆ ਕਿ ਵੀਹ ਸਾਲ ਦੀ ਸਜ਼ਾ ਤੇ ਹੋ ਗਈ, ਦਸ ਸਾਲ ਕੱਟੇ ਨੇ, ਪਰ ਨਿਰਦੋਸ਼ ਹੀ ਬੰਦਾ, ਬੇਗੁਨਾਹ ਨੂੰ ਉਮਰ ਕੈਦ ਕਿਉਂ ਸੁਣਾ ਦਿੱਤੀ ਗਈ? ਆਖਿਰਕਾਰ ਦਸ ਸਾਲਾਂ ਬਾਅਦ ਉਹ ਘਰਵਾਲੀ ਕਿੱਥੋਂ ਨਿਕਲੀ, ਦਿਖਾਊਂਗਾ। ਇਹੀ ਉਹ ਪੁਲ, ਇਹੀ ਪੁਲ ਹੈ ਜਿੱਥੋਂ ਘਰਵਾਲੀ ਦਾ ਲਾਸ਼ ਲੱਭੀ ਆ ਜਾਂ ਨਹੀਂ ਲੱਭੀ, ਪੂਰਾ ਸੱਚ ਦਿਖਾਊਂ, ਉਹ ਡੈੱਡ ਬੋਡੀ ਦਿਖਾਊਂਗਾ।
ਅੱਜ ਤੁਹਾਨੂੰ ਅਜੀਬੋ ਗਰੀਬ ਜਿਹੜਾ ਮੈਂ ਮਾਮਲਾ ਇਹ ਦੱਸਣਾ, ਤੁਸੀਂ ਐਂਟਰੋ ਤਾਂ ਸੁਣ ਹੀ ਲਈ ਆ। ਗੁਨਾਹ ਕੋਈ ਨਹੀਂ ਕੀਤਾ ਪਰ ਸਜ਼ਾ ਉਮਰ ਕੈਦ ਹੋਈ ਵੀਹ ਸਾਲ ਦੀ। ਵੀਹ ਸਾਲਾਂ ਦੇ ਵਿੱਚੋਂ ਅੱਠ ਪਲੱਸ ਅੱਠ ਸਾਲ ਪਲੱਸ ਕੱਟ ਕੇ ਆਇਆ ਇਹ ਸ਼ਖਸ ਤੇ ਕਤਲ ਘਰਾਂ ਵਾਲੀ ਦਾ ਕੀਤਾ, ਇਹ ਇਲਜ਼ਾਮ ਇਹਨਾਂ ਦੇ ਉੱਪਰ ਲੱਗੇ। ਤੁਸੀਂ ਕਤਲ ਦੇ ਮਾਮਲੇ ਦੇ ਵਿੱਚ ਵੀਹ ਸਾਲ ਦੀ ਤੁਹਾਨੂੰ ਸਜ਼ਾ ਹੁੰਦੀ ਆ, ਅੱਠ ਸਾਲਾਂ ਬਾਅਦ ਤੁਸੀਂ ਉਸੇ ਕੇਸ ਦੇ ਵਿੱਚੋਂ ਬਰੀ ਹੋ ਜਾਂਦੇ ਹੋ। ਘਰ ਵਾਲੀ ਦਾ ਕਤਲ ਹੁੰਦਾ, ਅੱਜ ਵੀ ਉਹ ਦੁਨੀਆ ਤੇ ਹੈ ਨਹੀਂਗੀ, ਪਰ ਤੁਸੀਂ ਕਿਹਾ ਵੀ ਕਤਲ ਹੈ ਜਿਹੜਾ ਮੈਂ ਨਹੀਂ ਕੀਤਾ, ਕਿਉਂਕਿ ਇਹ ਮਾਮਲਾ ਅੱਜ ਤੋਂ ਅੱਠ ਤੋਂ ਦਸ ਸਾਲ ਪੁਰਾਣਾ ਗਾ। ਜੀ।
ਦੇਖੋ ਜੀ, ਕਤਲ ਤਾਂ ਮੈਂ ਅੱਜ ਵੀ ਕਹਿੰਦਾ ਮੈਂ ਨਹੀਂ ਕੀਤਾ ਸੀਗਾ।
ਹੂੰ
ਮੇਰੇ ਨਾਲ ਤਾਂ ਬਹੁਤ ਵੱਡਾ ਧੋਖਾ ਹੋਇਆ ਤੇ ਜਿਹਦੀ ਮੈਂ ਸਜ਼ਾ ਕੱਟਿਆ, ਬੇਗੁਨਾਹ ਹੁੰਦਾ ਹੋਇਆ ਵੀ ਮੈਨੂੰ ਸਜ਼ਾ ਮਿਲ ਗਈ ਹੈ।
ਹੂੰ ਕਾਰਨ ਬੇਗੁਨਾਹ ਕਿਵੇਂ? ਵੀ ਕੀ ਤੁਸੀਂ ਸੱਚਮੁੱਚ ਨਹੀਂ ਕਤਲ ਕੀਤਾ ਸੀ ਘਰ ਵਾਲੀ ਦਾ?
ਜੀ ਨਹੀਂ, ਮੈਂ ਸੱਚਮੁੱਚ ਕਤਲ ਨਹੀਂ ਸੀ ਕੀਤਾ। ਮੈਂ ਅੱਜ ਵੀ ਕਹਿੰਦਾ ਮੈਂ ਕਤਲ ਨਹੀਂ ਸੀ ਕੀਤਾ। ਦਰਅਸਲ ਨਾ ਮੇਰੇ ਘਰ ਵਾਲੀ ਕਿਸੇ ਪੁੱਛਾਂ ਵਾਲੇ ਬਾਬੇ ਕੋਲੇ ਜਾਂਦੀ ਸੀਗੀ।
ਇੱਕੋ ਮਿੰਟ ਮੈਂ ਤੁਹਾਨੂੰ ਰੋਕੂੰਗਾ। ਅਹ ਤੁਸੀਂ ਕਹਿੰਦੇ ਹੋ ਅਸੀਂ ਕਤਲ ਨਹੀਂ ਕੀਤਾ, ਪਰ ਸਹੁਰਿਆਂ ਨੇ ਬਲੇਮ ਲਾਏ। ਵੇਖੋ, ਸੁਣੀ ਗਈ ਉਹਨਾਂ ਦੀ, ਤੁਹਾਡੇ ਜਿਹੜੇ ਸਹੁਰੇ ਸੀ ਉਹਨਾਂ ਨੇ, ਫੈਮਿਲੀ ਨੇ, ਉਸ ਨੇ ਤੁਹਾਡੇ ਤੇ ਇਹ ਕਿਹਾ, ਤੁਹਾਨੂੰ ਤਾਂ ਕਰਕੇ ਅਰੈਸਟ ਕੀਤਾ ਗਿਆ ਸੀ। ਅਖਬਾਰ ਦੇ ਵਿੱਚ ਵੀ ਇਹ ਖਬਰ ਲੱਗੀ ਸੀ।
ਦੇਖੋ ਜੀ, ਜਿਵੇਂ ਕਹਿੰਦੇ ਹੁੰਦੇ ਆ ਕਾਨੂੰਨ ਅੰਧਾ ਹੁੰਦਾ ਹੈ, ਤੇ ਮੈਂ ਤਾਂ ਉਸ ਕਾਨੂੰਨ ਦੇ ਅੰਧੇਪਨ 'ਚ ਹੀ ਫਸ ਗਿਆ ਤੇ ਇੱਥੋਂ ਤੱਕ ਹੋ ਗਿਆ, ਮੈਂ ਤਾਂ ਨਾ ਤਾਂ ਕੋਈ ਆਪਦਾ ਬੇਗੁਨਾਹੀ ਦਾ ਸਬੂਤ ਦੇ ਸਕਦਾ ਸੀਗਾ ਤੇ ਬਾਕੀ ਪੁਲਿਸ ਦੀ ਕੁੱਟ ਮੂਹਰੇ ਕਿਹੜਾ ਬੰਦਾ ਝੱਲ ਸਕਦਾ ਹੈਗਾ।
ਹੂੰ। ਹੂੰ ਹੂੰ ਹੂੰ।
ਆਖਰ ਮੈਨੂੰ ਉਹ ਕਤਲ ਨਾ ਕੀਤੇ ਹੋਏ, ਬੇਗੁਨਾਹ ਕੀ- ਹੁੰਦੇ ਹੋਏ ਵੀ ਮੈਨੂੰ ਕਬੂਲ ਕਰਨਾ ਪੈ ਗਿਆ ਉਸ ਟਾਈਮ।
ਕਿਉਂ, ਕੀ ਗੱਲ ਵੀ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਮਗਰ ਜਾਣ ਵਾਲਾ ਹੈ ਨਹੀਂ ਸੀ? ਜੇ ਸਹੁਰੇ ਪਰਿਵਾਰ ਦੀ ਫੈਮਿਲੀ ਵੱਡੀ ਸੀ, ਪੁਲਿਸ ਨੇ ਤੁਹਾਨੂੰ ਮਨਾ ਲਿਆ, ਤੁਸੀਂ ਮੰਨ ਗਏ, ਠੀਕ ਆ। ਕਈ ਵਾਰੀ ਨੱਕੀ ਕੁੱਟ ਵੀ ਬੰਦੇ ਤੋਂ ਬਹੁਤ ਕੁਝ ਉਹ ਗੱਲਾਂ ਖਵਾ ਦਿੰਦੀ ਆ ਜਿਹੜੀ ਗੱਲ ਨਹੀਂ ਹੋਈ ਹੁੰਦੀ, ਇਹ 'ਚ ਕੋਈ ਦੋ ਰਾਏ ਨਹੀਂ। ਤੁਹਾਡੇ ਪਰਿਵਾਰ 'ਚ ਹੈ ਨਹੀਂ ਸੀ ਕੋਈ ਜਾਣ?
ਨਹੀਂ, ਸਾਡੇ ਪਰਿਵਾਰ 'ਚ ਕੋਈ ਜਾਣ ਹੈ ਹੈ ਨਹੀਂ ਸੀਗਾ। ਇਹ ਛੋਟਾ ਜਵਾਕ ਛੋਟਾ ਸੀਗਾ, ਇਹਨੂੰ ਇੰਨੀ ਸੂਹ ਨਹੀਂ ਸੀਗੀ। ਇਹ ਤਾਂ ਮਗਰੋਂ ਮੈਨੂੰ ਹੀ ਪਤਾ ਹੈ ਕਿਵੇਂ ਪਲਿਆ ਜਾਂ ਇਹਨੂੰ ਪਤਾ ਹੈਗਾ।
ਅੱਛਾ, ਇਹ ਤੁਹਾਡਾ ਬੇਟਾ, ਤੁਸੀਂ, ਤੁਹਾਡੀ ਵਾਈਫ ਤਿੰਨੇ ਸੀ, ਤੁਹਾਡੇ ਬਜ਼ੁਰਗ ਹੈ ਨਹੀਂ?
ਬਜ਼ੁਰਗ ਹੈ ਨਹੀਂ ਸਾਡੇ, ਮੇਰੀ ਮਾਂ ਵੀ ਹੈ ਨਹੀਂ ਸੀਗੀ।
ਜੀ।
ਤੇ ਬਸ ਮੇਰਾ ਐਂ ਵਿਆਹ ਵਗੈ- ਹੋ ਗਿਆ ਸੀਗਾ, ਚਲੋ ਚੱਲੀ ਜਾਂਦਾ ਸੀ ਕਬੀਲਦਾਰੀ ਕਿਵੇਂ ਨਾ ਕਿਵੇਂ, ਤੇ ਮੁੜ ਕੇ ਇਹੋ ਜਿਹੀਆਂ ਘਟਨਾ ਜੁੜ ਗਈਆਂ ਨਾਲ। ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਕੇ ਰਹਿ ਗਈ।
ਨਹੀਂ, ਘਟਨਾ ਮਤਲਬ ਕਿਵੇਂ ਵੀ ਘਰ ਵਾਲੀ ਦਾ ਆਖਰਕਾਰ ਵੇਖੋ ਇਹ ਮੰਨਿਆ ਗਿਆ ਸੀ ਵੀ ਤੁਸੀਂ ਉਹਨੂੰ ਮਾਰ ਕੇ ਘਰ ਵਾਲੀ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ, ਅੱਜ ਤੱਕ ਉਹਦੀ ਲਾਸ਼ ਵੀ ਹੈ ਜਿਹੜੀ ਨਹੀਂ ਮਿਲੀ, ਉਹਦੇ ਵਿੱਚ ਤੁਹਾਨੂੰ ਵੀਹ ਸਾਲ ਦੀ ਸਜ਼ਾ ਹੋਈ ਸੀ।
ਦੇਖੋ, ਘਰਾਂ 'ਚ ਛੋਟੇ-ਮੋਟੇ ਮਾਮਲੇ ਤਾਂ ਚੱਲਦੇ ਹੀ ਰਹਿੰਦੇ ਆ।
ਹੂੰ।
ਜਿਵੇਂ ਅੱਜ ਕੱਲ੍ਹ ਕਿਸੇ ਦਰਅਸਲ ਨਾ ਕਿਸੇ ਉਹ ਪੁੱਛਾਂ ਪੱਛਾਂ ਵਾਲੇ ਬਾਬੇ ਕੋਲੇ ਜਾਂਦੀ ਸੀ, ਮੈਂ ਉੱਥੋਂ ਜਾਣੋਂ ਉਹਨੂੰ ਰੋਕਦਾ ਸੀਗਾ।
ਤੁਹਾਡੇ ਘਰ ਵਾਲੀ? ਹੂੰ।
ਹਾਂਜੀ, ਮੈਂ ਉੱਥੋਂ ਉਹਨੂੰ ਜਾਣੋਂ ਰੋਕਦਾ ਸੀਗਾ, ਉਸੇ ਕਰਕੇ ਫਿਰ ਘਰੇ ਲੜਾਈ ਝਗੜਾ ਹੋ ਜਾਂਦਾ ਸੀਗਾ।
ਹੂੰ।
ਤੇ ਜਦ ਕਿ ਮੇਰਾ ਇਹ ਪੁੱਤ ਛੋਟਾ ਸੀਗਾ, ਇੱਕ ਮ- ਅਹ ਪੁੱਤ ਦੇ ਛੋਟੇ ਹੁੰਦੇ ਮੈਂ ਆਪਦੀ ਘਰ ਵਾਲੀ ਦਾ ਕਿਵੇਂ ਕਤਲ ਕਰ ਸਕਦਾ ਸੀਗਾ?
ਹੂੰ। ਨਹੀਂ, ਜਦੋਂ ਉਹ ਜਾਂਦੀ ਸੀ ਤੁਸੀਂ ਰੋਕਦੇ ਸੀ, ਤੁਸੀਂ ਇਕੱਲੇ ਸੀ, ਕੀ ਉਹਦੇ ਅ, ਪੇਕਿਆਂ ਨੂੰ ਨਹੀਂ ਕਦੇ ਦੱਸਣ ਦੀ ਕੋਸ਼ਿਸ਼ ਕੀਤੀ?
ਉਹ ਪੇਕੇ ਵੱਲ ਨੂੰ ਹੀ ਜਾਂਦੀ ਸੀ, ਪੇਕੇ ਤਾਂ ਆਪ ਉਹਦੇ ਪਹਿਲਾਂ ਸ਼ੁਰੂ ਤੋਂ ਪੇਕਿਆਂ ਤੋਂ ਹੀ ਜਾਂਦੀ ਆਈ ਆ ਉਹ।
ਹੂੰ।
ਉਹ ਤੋਂ ਉਹ ਤਾਂ ਉਹਦੀ ਹੋਰ ਸਪੋਰਟ ਕਰਦੇ ਸੀਗੇ ਤੇ ਮੈਂ ਬਸ ਰੋਕਣ ਵਾਲਾ ਇਕੱਲਾ ਰਹਿ ਜਾਂਦਾ ਸੀਗਾ।
ਹੂੰ। ਹੂੰ।
ਇਹ ਨਿਆਣਾ ਸੀ, ਇਹ ਕੁਛ ਕਹਿ ਨਹੀਂ ਸੀ ਸਕਦਾ ਗਾ।
ਹੂੰ।
ਆਹੀ ਕਰਕੇ ਬਸ ਚੱਲੀ ਗਿਆ ਜਿਵੇਂ ਚੱਲੀ ਗਿਆ ਤੇ ਇਹੋ ਜਿਹੇ ਇੱਥੋਂ ਤੱਕ ਗੱਲ ਪਹੁੰਚ ਗਈ।
ਨਹੀਂ, ਕੀ ਗੱਲ ਹੋਈ ਵੀ ਪੁੱਛਾਂ ਵਾਲੇ ਬਾਬੇ ਕੋਲੇ ਜਾਂਦੀ ਸੀ, ਕੀ ਗੱਲ ਹੋਈ, ਉਹਦਾ ਤਾਲਮੇਲ ਕਿਵੇਂ ਜੁੜਦਾ ਏ?
ਉਹ ਤਾਂ ਇੱਕ ਦੋ ਵਾਰੀ ਮੈਨੂੰ ਵੀ ਲੈ ਗਈ ਸੀ ਉੱਥੇ। ਮੈਨੂੰ ਉਹਦਾ ਸਿਸਟਮ ਮੈਂ ਤਾਂ ਪਹਿਲਾਂ ਹੀ ਚੰਗਾ ਨਹੀਂ ਸੀ ਲੱਗਦਾ ਗਾ।
ਹੂੰ। ਹੂੰ।
ਮੈਂ ਬਸ ਆ ਗਿਆ ਉੱਥੋਂ ਵਾਪਸ। ਫਿਰ ਘਰੇ ਆ ਕੇ ਉਹਨੇ ਕੋਈ ਦਿਨ ਬੰਨਿਆ ਹੋਇਆ ਸੀ ਇਹਨਾਂ ਦਾ ਵੀ ਇਸ ਦਿਨ ਆਪਾਂ ਜਾਣਾ, ਇਸ ਦਿਨ ਐਂ ਕਰਨਾ, ਚੌਂਕੀ ਲੱਗਦੀ ਆ, ਫਲਾਨਾ ਢਿੰਗੜਾ, ਤੇ ਮੈਨੂੰ ਇਹਨਾਂ ਚੀਜ਼ਾਂ ਦੇ ਕੋਈ ਇੰਟਰਸਟ ਹੈ ਨਹੀਂ ਸੀ ਪਹਿਲਾਂ ਤੋਂ ਹੀ।
ਕਿੰਨੇ ਸਾਲ ਜਾਂਦੀ ਰਹੀ ਘਰ ਵਾਲੀ?
ਉਹ ਤਿੰਨ ਚਾਰ ਸਾਲ ਉਦੋਂ ਹੋ ਗਏ ਸੀਗੇ ਜਾਂਦੀ ਨੂੰ ਉਸਨੂੰ।
ਹੂੰ।
ਫਿਰ ਇੱਕ ਦਿਨ ਕਹਿੰਦੀ ਵੀ ਆਪਾਂ ਐਂ ਕਰਕੇ ਨਾ ਇਹ ਇਹਦੀ ਪੜ੍ਹਾਈ ਚੰਗੀ ਹੋ ਜੂ, ਕੋਈ ਪਤਾ ਨਹੀਂ ਕੀ ਉਹਨੇ ਪਾਇਆ ਸਿਰ 'ਚ ਬਾਬੇ ਨੇ ਕਿ ਖਣੀ ਤੁਹਾਡੇ ਘਰੇ ਆਹ ਵੜਿਆ ਵੈ, ਤੁਹਾਡੇ ਆਹ ਵੜਿਆ ਵੈ, ਆਪਾਂ ਨਾ ਕੋਈ ਤਾਰ ਕੇ ਆਉਣਾ ਹੈਗਾ, ਕੋਈ ਕਹਿੰਦੇ ਨੇ ਜਿਵੇਂ ਟੂਣਾ ਢਾਲਾ ਕਹਿ ਢਾਲਾ ਢਾਲਾ ਕਹਿ ਦਿੰਦੇ ਆ, ਉਹ ਆਪਾਂ ਕਰਕੇ ਆਉਣਾ ਹੈਗਾ।
ਹੂੰ। ਢਾਲਾ ਢਾਲਾ ਕਹਿ ਦਿੰਦੇ ਆ ਜਿਹਨੂੰ। ਜੀ ਜੀ ਜੀ। ਹੂੰ।
ਤੇ ਭਾਈ ਉਹ ਮ- ਦੋ ਤਿੰਨ ਹਜ਼ਾਰ ਦਾ ਸਮਾਨ ਸਮੂਨ ਵੀ ਇਹਨਾਂ ਨੇ ਮੰਗਾ ਲਿਆ, ਕਾਲੀ ਕੁਕੜੀ ਲਿਆ ਪਹਿਲਾਂ ਤਾਂ ਮੈਂ ਭਾਲ ਕੇ ਮਸਾਂ ਪਿੰਡ ਦੇ ਵਿੱਚੋਂ, ਤੇ ਉਹ ਲੈ ਲੂ ਕੇ ਬਸ ਪੁੱਛੋ ਨਾ ਅੱਗੇ ਤਾਂ ਫਿਰ ਕੀ ਹੋਇਆ ਕੀ ਨਹੀਂ ਹੋਇਆ।
ਹੂੰ। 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 ਵੇਖੋ, ਤੁਹਾਡੇ ਘਰ ਵਾਲੀ ਨੂੰ ਤੁਸੀਂ ਆਪਣੇ ਘਰ ਵਾਲੀ ਨੂੰ ਮਾਰ ਕੇ ਜਿਹੜਾ ਉਹਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ, ਉਹਦੀ ਲਾਸ਼ ਵੀ ਨਹੀਂ ਮਿਲੀ, ਉਸ ਤੋਂ ਬਾਅਦ ਤੁਸੀਂ ਜੇਲ੍ਹ ਦੇ ਵਿੱਚ ਜਾਂਦੇ।
ਦੇਖੋ ਜੀ, ਹੋਇਆ ਉਸ ਰਾਤ ਕੀ, ਰਾਤ ਦਾ ਟਾਈਮ ਸੀਗਾ ਤੇ ਮੈਨੂੰ ਉਹਨੇ ਕਿਹਾ ਵੀ ਚੱਲ ਆਪਾਂ ਆਹ ਢਾਲਾ ਲਾ ਕੇ ਆਉਣਾ ਹੈਗਾ।
ਹੂੰ। ਹੂੰ।
ਨ- ਨਹਿਰ ਤੇ ਅਸੀਂ ਚਲੇ ਗਏ ਤੇ ਮੈਨੂੰ ਉਹਨੇ ਘੱਟ ਤੋਂ ਘੱਟ ਪੰਜਾਹ ਕਦਮ ਪਿੱਛੇ ਹੀ ਰੋਕਤਾ। ਮੈਨੂੰ ਕਹਿੰਦੀ ਤੁਸੀਂ ਇੱਥੇ ਖੜ੍ਹ ਜਾਓ ਤੇ ਮੈਂ ਆਪੇ ਇਹ ਢਾਲਾ ਨਹਿਰ 'ਚ ਲਾ ਆਉਂਦੀ ਹਾਂ।
ਹੂੰ। ਹੂੰ।
ਤੁਸੀਂ ਇੱਥੇ।
ਇਹ ਢਾਲਾ ਬਾਬੇ ਨੇ ਕਿਹਾ ਸੀ ਕਿਸੇ ਨੇ?
ਬਾਬੇ ਨੇ ਹੀ, ਬਾਬੇ ਦੇ ਹੀ ਸਿਆਪੇ ਪਾਏ ਵੇ ਸੀ ਸਾਰੇ, ਤੇ ਬਾਬੇ ਨਾਲ ਹੀ ਉਹਦੀ ਕੋਈ ਸਾਂਠ-ਗਾਂਠ ਵੀ ਸੀਗੀ ਪਹਿਲਾਂ, ਮੇਰਾ ਜਿੱਥੋਂ ਤੱਕ ਮੇਰੇ ਬਾਅਦ ਚ ਸੋਚਿਆ ਉਹਦੀ ਸਾਂਠ-ਗਾਂਠ ਸੀਗੀ ਪਹਿਲਾਂ ਬਾਬੇ ਨਾਲ, ਤੇ ਮੈਨੂੰ ਇਸ ਬਹਾਨੇ ਲੈ ਗਈ ਤੇ ਆਖੇ ਤੁਸੀਂ ਇੱਥੇ ਦੇਖੋ ਖੜ੍ਹ ਕੇ, ਕੋਈ ਆਉਂਦਾ ਜਾਂਦਾ ਨਾ ਹੋਵੇ, ਵੀ ਨਹਿਰ 'ਚੋਂ ਆਪਾਂ ਨੂੰ ਰੋਕ ਨਾ ਦੇਵੇ, ਕੀ ਕਰਦੇ ਆ, ਕੋਈ ਝਿੜਕ ਨਾ ਦੇਵੇ।
ਹੂੰ। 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 ਹੂੰ।
ਮੈਂ ਚੱਲ ਨਿਗਾਹ ਰੱਖਦਾ ਲਈ ਖੜ੍ਹ ਗਿਆ ਉੱਥੇ।
ਹੂੰ।
ਤੇ ਉਦੋਂ ਬਾਅਦ ਇਹ ਪੰਦਰਾਂ ਮਿੰਟ ਬੀਤੇ, ਅੱਧਾ ਘੰਟਾ ਬੀਤ ਗਿਆ, ਜਦੋਂ ਕੋਈ ਆਈ ਨਾ, ਕੁਛ ਨਾ ਹੋਇਆ। ਤੇ ਮੈਂ ਦੇਖਿਆ ਜਾ ਕੇ ਅੱਗੇ ਜਾ ਕੇ ਪਟੜੀ ਦੇ ਉੱਤੇ ਨਹਿਰ ਥੋੜ੍ਹਾ ਥਾਂ ਡੂੰਘਾ ਜਿਹਾ ਸੀਗਾ, ਉੱਥੇ ਉਹਦੀਆਂ ਚੱਪਲਾਂ ਪਈਆਂ ਸੀਗੀਆਂ ਤੇ ਚੁੰਨੀ ਲਾਹ ਕੇ ਰੱਖੀ ਪਈ ਸੀ।
ਹੂੰ ਹੂੰ ਹੂੰ
ਮੈਂ ਰੌਲਾ ਪਾਤਾ, ਉੱਚੀ ਉੱਚੀ ਰੌਲਾ ਪਾਤਾ। ਉਸ ਟਾਈਮ ਹਨੇਰੇ ਕੋਈ ਆਇਆ ਵੀ ਨਾ।
ਵੀ ਨਹਿਰ 'ਚ ਰੁੜ ਗਈ, ਹੂੰ ਹੂੰ ਹੂੰ
ਨਹਿ- ਨਹਿਰ 'ਚ ਰੁੜ ਗਈ, ਨਹਿਰ 'ਚ ਰੁੜ ਗਈ। ਇੱਕ ਦੋ ਸਾਈਕਲਾਂ ਵਾਲੇ ਜਾਂ ਉਹਨਾਂ ਨੂੰ ਕਹਿ ਦਿਓ ਨਹਿਰ ਦੇ ਕਰਮਚਾਰੀ ਸੀ, ਉਹ ਆਏ ਤੇ ਉਹਨਾਂ ਮੈਂ ਕਿਹਾ ਵੀ ਉਹ ਸ਼ੱਕ ਕਰਨ ਲੱਗੇ ਮੇਰੇ ਤੇ ਹੀ।
ਹੂੰ
ਮੁੜ ਕੇ ਸਵੇਰ ਹੁੰਦੇ ਹੁੰਦੇ ਤਾਂ ਕੀ ਬਣਨਾ, ਸਾਰਿਆਂ ਨੇ ਮੈਨੂੰ ਹੀ ਦਬੋਚ ਲਿਆ ਵੀ ਇਹਨੇ ਹੀ, ਇਹਨੇ ਲੜਾਈ ਰਹਿੰਦੀ ਸੀ, ਇਹਨੇ ਹੀ ਇਹਨੇ ਨਹਿਰ 'ਚ ਧੱਕਾ ਦਿੱਤਾ ਆਪਦੀ ਘਰ ਵਾਲੀ ਨੂੰ।
ਧੱਕਾ ਦਿੱਤਾ।
ਹਾਂ, ਉੱਤੋਂ ਉਹਦੇ ਪੇਕੇ ਚੜ੍ਹ ਕੇ ਆ ਗਏ ਤੇ ਮੈਨੂੰ ਪੁਲਿਸ ਚੱਕ ਕੇ ਲੈ ਗਈ।
ਅੱਛਾ, ਪੁਲਿਸ ਤੁਹਾਨੂੰ ਲੈ ਗਈ। ਇਹ ਹੋ ਗਿਆ ਵੀ ਨਹਿਰ 'ਚ ਤੁਸੀਂ, ਇਹਨਾਂ ਦਾ ਇਹ ਮੰਨਣਾ ਸੀ ਵੀ ਢਾਲਾ ਲਾਉਣ ਦੇ ਉਹ ਜਦੋਂ ਲਾਉਂਦੀ ਸੀ ਉਦੋਂ ਰੁੜ ਗਈ। ਫਿਰ ਉਸ ਤੋਂ ਬਾਅਦ ਤੁਸੀਂ ਬਰੀ ਹੁੰਨੇ ਹੋ, ਇਹ ਚੱਕਰ ਵਿਊ ਚੱਲਦਾ, ਤੁਹਾਡੇ ਤੇ ਕੇਸ ਪੈਂਦਾ, ਉੱਥੇ ਲਿਜਾਨੇ, ਤੁਸੀਂ ਕਿਹਾ ਨਹੀਂ ਵੀ ਮੈਂ ਨਹੀਂ ਕਤਲ ਕੀਤਾ, ਇਹ ਗੱਲਾਂ ਹੋਈਆਂ?
ਮੈਂ ਤਾਂ ਜੀ ਬਹੁਤ ਰੌਲਾ ਪਾਇਆ, ਮੈਂ ਚੀਕਾਂ ਮਾਰ ਮਾਰ ਕੇ ਕਿਹਾ, ਜੱਜ ਦੇ ਸਾਹਮਣੇ ਵੀ ਕਿਹਾ, ਪੁਲਿਸ ਵਾਲਿਆਂ ਨੂੰ ਵੀ ਕਿਹਾ, ਮੈਂ ਕਿਹਾ ਵੀ ਇਹ ਮੈਂ ਨਹੀਂ ਕਤ- ਕਤਲ ਕੀਤਾ, ਮੈਂ ਨਹੀਂ ਮਾਰੀ ਆਪਦੇ ਘਰ ਵਾਲੀ।
ਹੂੰ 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 ਹੂੰ
ਤੇ ਮੇਰਾ ਮੁੰਡਾ ਵੀ ਇਹ ਮਾਸੂਮ ਸੀ, ਇਹ ਵੀ ਰੋ ਰੋ ਕੇ ਉੱਚੀ ਉੱਚੀ ਕਹਿੰਦਾ ਸੀਗਾ, ਮੇਰਾ ਬਾਪੂ ਮੇਰੇ ਮਾਂ ਨੂੰ ਨਹੀਂ ਮਾਰ ਸਕਦਾ, ਮੇਰਾ ਬਾਪੂ ਮੇਰੇ ਮਾਂ ਨੂੰ ਨਹੀਂ ਮਾਰ ਸਕਦਾ।
ਹੂੰ ਹੂੰ
ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਹੂੰ
ਫਿਰ ਅਚਾਨਕ ਸਮਾਂ ਬੀਤਦਾ ਗਿਆ, ਚਲੋ ਮੈਨੂੰ ਜਿਹੜੀ ਸਜ਼ਾ ਹੋਣੀ ਸੀ ਵੀਹ ਸਾਲ ਦੀ ਸਜ਼ਾ ਹੋ ਗਈ।
ਹੂੰ ਹੂੰ ਹੂੰ
ਅੱਠਾਂ ਸਾਲਾਂ ਬਾਅਦ ਮੈਂ ਨਾ ਫਿਰ ਛੁੱਟੀ ਤੇ ਆਇਆ।
ਹੂੰ
ਛੁੱਟੀ ਤੇ ਆਇਆ ਤੇ ਮੈਂ ਆਈ ਦੋ ਚਾਰ ਦਿਨ ਮੁੰਡੇ ਨੂੰ ਮੁੰਡੇ ਦੇ ਨਾਲ ਰਿਹਾ ਜਾਂ ਕਿਵੇਂ ਕੀਤਾ, ਇਹਨੂੰ ਬੁਲਾਉਂਦੇ ਬੁਲਾਉਂਦੇ ਰਿਹਾ।
ਹੂੰ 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 ਹੂੰ
ਤੇ ਮੈਂ ਇੱਕ ਦਿਨ ਅਸੀਂ ਸ਼ਹਿਰ ਚਲੇ ਗਏ, ਦੋਨੇ ਪਿਓ ਸ਼ਹਿਰ ਚਲੇ ਗਏ। ਸ਼ਹਿਰ ਜਾ ਕੇ ਅਸੀਂ ਕੀ ਦੇਖਦੇ ਆਂ, ਮੇਰੇ ਘਰ ਵਾਲੀ ਤੇ ਇਹਦਾ ਇਹਦੀ ਮਾਂ ਉਸੇ ਸਾਧ ਨਾਲ ਉਹ ਤਾਂ ਸ਼ਹਿਰ 'ਚ ਤੁਰੀ ਫਿਰਦੀ ਹੈ ਬਾਜ਼ਾਰ ਦੇ ਵਿੱਚ, ਜਿਉਂਦੀ ਤੁਰੀ ਫਿਰਦੀ ਬਾਜ਼ਾਰ ਦੇ ਵਿੱਚ।
ਹੂੰ ਜਿਉਂਦੀ।
ਮੈਂ ਤਾਂ ਦੇਖ
ਤੁਸੀਂ ਦੇਖੋ, ਜਿਸ ਬੰਦੇ ਨੂੰ ਆਪਣੇ ਘਰ ਵਾਲੀ ਦੇ ਕਤਲ ਦੇ ਮਾਮਲੇ ਦੇ ਵਿੱਚ ਵੀਹ ਸਾਲੀ ਸਜ਼ਾ ਹੁੰਦੀ ਆ, ਅੱਠ ਸਾਲਾਂ ਬਾਅਦ ਜਦੋਂ ਉਹ ਘਰ ਛੁੱਟੀ ਆਇਆ, ਆਪਣੇ ਬੇਟੇ ਦੇ ਨਾਲ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਜਾਂਦਾ ਤੇ ਘਰ ਵਾਲੀ ਜਿਉਂਦੀ ਮਿਲਦੀ ਆ। ਤੇ ਜਿਉਂਦੀ ਮਿਲਦੀ ਕਿਸ ਦੇ ਨਾਲ ਤੁਰੀ ਫਿਰਦੀ ਸੀ? ਜਿਹੜੇ ਬਾਬੇ ਦੇ ਕੋਲ ਪੁੱਛਾਂ ਲੈਣ ਜਾਂਦੀ ਸੀ। ਇਹੀ ਹੂੰ
ਇਹੀ ਇਹੀ ਫਿਰ ਮੇਰਾ ਉਦੋਂ ਦਾ ਸ਼ੱਕ ਸੀ ਜਿਹੜਾ ਦਿਮਾਗ 'ਚ ਬੈਠਾ ਹੋਇਆ ਸੀ, ਘਰ ਕੀਤਾ ਸੀ ਜਿਹੜੇ ਸ਼ੱਕ ਨੇ, ਉਹੀ ਸੱਚ ਹੋਇਆ। ਇਹ ਵੀ ਚੀਕਾਂ ਮਾਰਨ ਲੱਗਾ, ਕਹਿੰਦਾ ਬੀਬੀ ਪਾਪਾ ਬੀਬੀ ਹੋਈ ਇਹ।
ਹੂੰ ਹੂੰ
ਪਰ ਉਹਨਾਂ ਨੇ ਸਾਨੂੰ ਉਸ ਟਾਈਮ ਡਾਹ ਨਹੀਂ ਦਿੱਤੀ, ਉਸ ਟਾਈਮ ਡਾਹ ਨਹੀਂ ਦਿੱਤੀ ਗੀ।
ਹੂੰ ਹੂੰ
ਮੈਂ ਥੱਕ ਹਾਰ ਕੇ ਅਸੀਂ ਫੇਰ ਘਰੇ ਆ ਗਏ, ਦੋ ਚਾਰ ਬੰਦਿਆਂ ਕੋਲੇ ਗੱਲ ਗੁੱਲ ਕੋ ਤੋਰੀ ਜਦ ਫੇਰ ਜਾ ਕੇ ਫੇਰ ਅਸੀਂ ਦੁਬਾਰਾ ਫਿਰ ਮਾਮਲਾ ਉਠਾਇਆ।
ਹੂੰ ਹੂੰ
ਉਹ
ਹੂੰ ਫਿਰ ਜਦੋਂ ਤੁਹਾਨੂੰ ਤੁਸੀਂ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਵੇਖਿਆ, ਉਦੋਂ ਉਹ ਚਲੇ ਗਏ, ਉਸ ਤੋਂ ਬਾਅਦ ਤੁਸੀਂ ਘਰੇ ਆਏ, ਫਿਰ ਉਹਨਾਂ ਤੱਕ ਪਹੁੰਚ ਕਿਵੇਂ ਕੀਤੀ?
ਪਹੁੰਚ ਤਾਂ ਜੀ ਬੜੀ ਮੁਸ਼ਕਲ ਨਾਲ ਹੋਈ।
ਹੂੰ
ਮੈਂ ਪਿੰਡ ਆ ਕੇ ਆਪਦੇ ਪਿੰਡ 'ਚ ਵੀ ਗੱਲ-ਗੁੱਲ ਕੀਤੀ, ਸਰਪੰਚ ਸਾਹਿਬ ਨੂੰ ਵੀ ਦੱਸਿਆ।
ਹੂੰ ਹੂੰ
ਚਲ ਉੱਧਰੋਂ ਮੇਰੀ ਛੁੱਟੀ ਵੀ ਥੋੜ੍ਹੀ ਰਹਿੰਦੀ ਸੀਗੀ ਤੇ ਪੁਲਿਸ ਨੂੰ ਕੋਲੇ ਗਏ ਨਾ, ਪੁਲਿਸ ਵਾਲੇ ਕਹਿੰਦੇ ਯਾਰ ਐਵੇਂ ਤੂੰ ਪੋਰਲ ਤੇ ਤਾਂ ਛੁੱਟੀ ਤੇ ਤਾਂ ਤੂੰ ਆਇਆ ਮੈਂ, ਤੈਨੂੰ ਐਵੇਂ ਕੋਈ ਭੁਲੇਖਾ ਲੱਗ ਗਿਆ ਹੋਊਗਾ।
ਹੂੰ ਪੁਲਿਸ ਨੂੰ ਵੀ ਦੱਸਿਆ ਸੀ? ਹੂੰ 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 ਹੂੰ
ਪੁਲਿਸ ਵਾਲੇ ਜਲਦੀ ਕਿੱਥੇ ਕਿਸੇ ਦੀ ਗੱਲ ਸੁਣਦੇ ਆ। ਸੁਣੋ ਜੀ, ਮੇਰੀ ਛੁੱਟੀ ਪੂਰੀ ਆਉਣ ਵਾਲੀ ਸੀ, ਪੁਲਿਸ ਵਾਲੇ ਵੀ ਕਿੱਥੇ ਸੁਣਦੇ ਆ ਗੱਲ, ਉਹਨਾਂ ਨੇ ਵੀ ਕੋਈ ਨਾ ਸੁਣੀ ਤੇ ਹੱਥ ਥੱਕ ਹਾਰ ਕੇ ਫਿਰ ਮੈਂ ਘਰੇ ਬਹਿ ਗਿਆ।
ਹੂੰ
ਦੋ ਚਾਰ ਦਿਨਾਂ 'ਚ ਫਿਰ ਮੇਰੀ ਛੁੱਟੀ ਪੂਰੀ ਹੋ ਗਈ, ਫਿਰ ਫਿਰ ਮੈਂ ਦੁਬਾਰਾ ਉੱਥੇ ਜੇਲ੍ਹ ਚਲਿਆ ਗਿਆ।
ਜੇਲ੍ਹ ਚਲੇ ਗਏ। ਵੇਖੋ, ਲੱਭਣ ਦੇ ਬਾਵਜੂਦ ਵੀ ਇਹਨਾਂ ਨੂੰ ਦਿਖਾਈ ਦਿੱਤੇ, ਕੁਛ ਨਹੀਂ ਕਰ ਸਕੇ। ਛੁੱਟੀ ਆ ਜਿਹੜੀ ਉਹ ਕੱਟ ਕੇ ਕਿਤੇ ਨਾ ਕਿਤੇ ਵੇਖੋ ਵਾਪਸ ਚਲੇ ਗਏ। ਠੀਕ ਆ, ਉੱਥੇ ਮੈਂ ਇੱਕ ਮਿੰਟ ਆਪਾਂ ਹੋਰ ਵੀ ਨਾਲ ਨਾਲ ਗੱਲ ਕਰਾਂਗੇ। ਅੱਛਾ, ਤੁਸੀਂ ਅਹ, ਜਦੋਂ ਇਹ ਜੇਲ੍ਹ ਚਲੇ ਗਏ ਉਸ ਤੋਂ ਬਾਅਦ ਫਿਰ ਟਾਈਮ ਆ ਜਿਹੜਾ ਕਿਵੇਂ ਉਹ ਪੂਰਾ ਕੀਤਾ? ਵੇਖੋ, ਤੁਸੀਂ ਇਕੱਲੇ ਸੀਗੇ, ਦਾਦਾ ਦਾਦੀ ਵੀ ਹੈ ਨਹੀਂ ਸੀਗੇ।
ਟਾਈਮ ਮੈਂ ਬਹੁਤ ਔਖਾ ਪੂਰਾ ਕੀਤਾ ਜੀ।
ਹੂੰ
ਮੈਂ ਉਦੋਂ ਅੱਠ ਨੌ ਸਾਲ ਦਾ ਹੀ ਸੀਗਾ ਜੀ।
ਹੂੰ
ਮੈਂ ਆਪਦਾ ਬਚਪਨ ਕਿਤੇ ਚਾਚਿਆਂ ਦੇ ਘਰੇ ਜਾ ਕੇ ਰੋਟੀ ਖਾਣੀ ਜਾਂ ਕਿਸੇ ਨੇ ਮੈਨੂੰ ਊਂ ਦੇ ਜਾਣੀ।
ਹੂੰ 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 ਹੂੰ
ਚਾਚੇ ਤਾਏ ਵੀ ਝਟਕਾ ਮਾਰਦੇ ਸੀਗੇ ਅਕਸਰ, ਬੇਗਾਨਾ ਤਾਂ ਫਿਰ ਵੀ ਬੇਗਾਨਾ ਹੀ ਹੁੰਦਾ ਹੈ ਨਾ, ਸ਼ਰੀਕੇਬਾਜ਼ੀ ਕਰਦੇ ਸੀਗੇ।
ਹਾਂ ਹੂੰ ਹੂੰ
ਅਤੇ ਮੁਲਾਕਾਤ ਜਦੋਂ ਮੈਂ ਕਰਨ ਜਾਣੀ, ਹੋਰਾਂ ਦੇ ਵੀ ਆਉਂਦੇ ਸੀਗੇ ਮੁਲਾਕਾਤ ਕਰਨ।
ਹੂੰ ਹੂੰ
ਪਹਿਲਾਂ ਤਾਂ ਕਿਰਾਇਆ ਭਾੜਾ ਬਹੁਤ ਔਖਾ ਇਕੱਠਾ ਕਰਨਾ ਜੀ।
ਹੂੰ
ਫਿਰ ਜਦੋਂ ਦੇਖਦਾ ਵੀ ਉਹ ਕੁਛ ਖਾਣ ਲਈ ਲੈ ਕੇ ਜਾਂਦੇ ਸੀ ਹੈ ਨਾ, ਅਤੇ ਮੈਨੂੰ ਬੜਾ ਅਫਸੋਸ ਹੁੰਦਾ ਵੀ ਮੈਂ ਆਪਦੇ ਪਿਓ ਲਈ ਕੁਛ ਵੀ ਨਹੀਂ ਲੈ ਕੇ ਜਾ ਰਿਹਾ ਗਾ।
ਹੂੰ
ਉੱਥੇ ਫਿਰ ਮੈਨੂੰ ਬਾਪੂ ਵੀ ਹੌਸਲਾ ਦਿੰਦਾ ਸੀਗਾ, ਚੱਲ ਕੋਈ ਨਾ ਪੁੱਤ, ਕਦੇ ਨਾ ਕਦੇ ਚੰਗੇ ਦਿਨ ਆਉਣਗੇ ਹੈ ਨਾ, ਹੌਲੀ ਹੌਲੀ ਸਾਰਾ ਕੁਛ ਠੀਕ ਹੋ ਜੂਗਾ।
ਹੂੰ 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 ਬਿਲਕੁਲ।
ਫਿਰ
ਵੇਖੋ, ਇਹ ਖੁਆਈ ਕੱਟੀ ਜੀ।
ਫਿਰ ਜਦੋਂ ਛੁੱਟੀ ਆਏ ਬਾਪੂ ਜੀ, ਉਦੋਂ ਜਾ ਕੇ ਫਿਰ ਥੋੜ੍ਹਾ ਜਿਹਾ ਹੌਸਲਾ ਜਿਹਾ ਹੋਇਆ ਵੀ ਜਦੋਂ ਮੈਨੂੰ ਮੇਰੀ ਮਾਤਾ ਦਿਖ ਗਏ ਵੀ ਹੋ ਸਕਦਾ ਕੁਛ ਹੁਣ ਹੋ ਜੇ।
ਹੂੰ ਹੌਸਲਾ ਜਿਹਾ ਹੋਇਆ। ਹੂੰ ਹੋ ਜਾਏ।
ਹਾਂ,
ਅੱਛਾ, ਜਦੋਂ ਇਹ ਮੁਲਾਕਾਤ ਕਰਨ ਉੱਥੇ ਜਾਂਦਾ ਸੀ, ਕੁਛ ਨਹੀਂ ਲੈ ਕੇ ਜਾਂਦਾ ਸੀ ਜਾਂ ਰੋਹ ਪੈਂਦਾ ਸੀ, ਫਿਰ ਕਿੱਦਾਂ ਦਾ ਮਾਹੌਲ ਬਣ ਜਾਂਦਾ ਸੀ?
ਮਾਹੌਲ ਤਾਂ ਤੁਸੀਂ ਆਪ ਸਿਆਣੇ ਕਿਹੋ ਜਿਹਾ ਬਣਨਾ ਸੀਗਾ, ਠੀਕ ਹੈ ਨਾ।
ਹੂੰ ਰੋ ਹੂੰ
ਕੋਈ ਨਾ ਬਾਪੂ, ਹੁਣ ਆਪਾਂ ਠੀਕ ਕਰ ਲਾਂਗੇ ਸਾਰਾ ਕੁਛ।
ਇਹਦੇ ਇਹਨੂੰ ਕਿੱਥੇ ਤਾਂ ਮੈਂ ਪਾਲ ਪੋਸ ਕੇ ਵੱਡਾ ਕਰਨਾ ਸੀਗਾ, ਪੜ੍ਹਾਈ ਕਰਾਉਣੀ ਸੀ ਇਹਦੀ, ਕਿੱਥੇ ਵਿਚਾਰਾ ਮੇਰੇ ਮਗਰ ਜੇਲ੍ਹਾਂ 'ਚ ਤੁਰਿਆ ਫਿਰਦਾ ਸੀਗਾ।
ਹੂੰ ਹੂੰ ਬਿਲਕੁਲ ਔਖਾ ਤਾਂ ਹੁੰਦਾ ਜਦੋਂ ਇਹ ਚੀਜ਼ਾਂ ਹੋ ਜਾਣ। ਵੇਖੋ, ਕਤਲ ਵੀ ਨਹੀਂ ਕੀਤਾ, ਸਜ਼ਾ ਵੀ ਹੋ ਗਈ, ਬਚਪਨ ਵੀ ਰੁਲ ਗਿਆ। ਜੋ ਬਚਪਨ ਮਾਪਿਆਂ ਦੇ ਅਹ, ਛਾਵੇਂ, ਮੈਂ ਕਹਿੰਦਾ ਮਾਪਿਆਂ ਦੀ ਗੋਦ 'ਚ ਗੁਜ਼ਰਨਾ ਸੀ, ਚਾਅ ਪੂਰੇ ਕਰਨੇ ਸੀ, ਉਹ ਸਾਰੇ ਮਿੱਟੀ ਹੋ ਗਏ। ਅੱਛਾ, ਜਦੋਂ ਛੁੱਟੀ ਚਲੇ ਗਏ ਉਸ ਤੋਂ ਬਾਅਦ ਫਿਰ ਕਿਵੇਂ ਵਿਉਂਤਬੰਦੀ, ਉਹਦੇ ਤੱਕ ਕਿਵੇਂ ਪਹੁੰਚ ਹੋਈ?
ਉੱਥੇ ਇਉਂ ਹੋਇਆ ਜੀ, ਜੇਲ੍ਹ 'ਚ ਹੋਰ ਵੀ ਸਾਥੀ ਮਿਲ ਜਾਂਦੇ ਆ, ਕਿਸੇ ਨਾ ਕਿਸੇ ਨਾਲ ਮੈਂ ਪਹਿਲਾਂ ਤਾਂ ਗੱਲ ਕੋਈ ਸਾਂਝੀ ਨਹੀਂ ਕੀਤੀ।
ਹੂੰ ਹੂੰ
ਫਿਰ ਇੱਕ ਦਿਨ ਕਿਸੇ ਕੈਦੀ ਸੀਗਾ, ਕੋਈ ਹਮਦਰਦ ਦੋਸਤ ਬਣ ਜਾਂਦੇ ਉੱਥੇ, ਉਹਦੇ ਨਾਲ ਜਦੋਂ ਗੱਲ ਸਾਂਝੀ ਕੀਤੀ, ਉਹ ਵੀ ਸੋਚ ਕੇ ਬੜਾ ਹੈਰਾਨ ਹੋਇਆ।
ਹੂੰ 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 ਹੂੰ
ਅਤੇ ਫਿਰ ਉੱਥੇ ਇੱਕ ਇਹੋ ਜਿਹੇ ਭਲੇ ਬੰਦੇ ਨਾਲ, ਪੁਲਿਸ ਵਾਲਾ ਹੀ ਸੀਗਾ, ਉਹਨੇ ਮੇਰੀ ਮੁਲਾਕਾਤ ਕਰਾਤੀ।
ਹੂੰ ਹੂੰ
ਉਹਨੇ ਬੈਠ ਕੇ ਬੜੇ ਧਿਆਨ ਨਾਲ ਮੇਰੀ ਗੱਲ ਸ- ਸੁਣੀ।
ਹੂੰ
ਅਤੇ ਪੁਲਿਸ ਵਾਲੇ ਤੁਹਾਨੂੰ ਪਤਾ ਕਈ ਬਹੁਤ ਚੰਗੇ ਵੀ ਹੁੰਦੇ ਆ ਬਥੇਰੇ, ਅਤੇ ਉਹਦੇ ਬੰਦੇ ਦੇ ਗੱਲ ਦਿਲ ਲੱਗ ਗਈ ਬਿਲਕੁਲ, ਉਹਦੇ ਪੁਲਿਸ ਵਾਲੇ ਦੇ ਦਿਲ ਲੱਗ ਗਈ ਗੱਲ।
ਬਿਲਕੁਲ ਬਿਲਕੁਲ। ਹੂੰ
ਉਹ ਕਹਿੰਦਾ ਕੋਈ ਗੱਲ ਨਹੀਂ, ਅਸੀਂ ਤੇਰੀ ਮਦਦ ਜ਼ਰੂਰ ਕਰਾਂਗੇ ਕਿਵੇਂ ਨਾ ਕਿਵੇਂ, ਜੋ ਵੀ ਹੋ ਸਕਿਆ ਮੈਂ ਤੇਰੀ ਮਦਦ ਜ਼ਰੂਰ ਕਰੂੰਗਾ।
ਹੂੰ ਹੂੰ
ਮੈਨੂੰ ਵੀ ਹੌਸਲਾ ਜਿਹਾ ਹੋ ਗਿਆ।
ਹੂੰ
ਫਿਰ ਫਿਰ ਮੈਂ ਦੁਬਾਰਾ ਉੱਥੋਂ ਦੋ ਮਹੀਨਿਆਂ ਦੀ ਛੁੱਟੀ ਲਈ।
ਛੇ ਮਹੀਨਿਆਂ ਬਾਅਦ ਆਏ ਜਦੋਂ।
ਛੇ ਮਹੀਨਿਆਂ ਬਾਅਦ ਫਿਰ ਮੈਂ ਦੋ ਮਹੀਨਿਆਂ ਦੀ ਛੁੱਟੀ ਲਈ।
ਹੂੰ ਹੂੰ
ਛੁੱਟੀ ਲੈ ਕੇ ਆ ਕੇ ਉਸੇ ਮੈਂ ਪੁਲਿਸ ਇੰਸਪੈਕਟਰ ਨੂੰ ਮੇਰੇ ਵਾਸਤੇ ਤਾਂ ਉਹ ਰੱਬ ਹੀ ਸੀਗਾ।
ਹੂੰ, ਬਿਲਕੁਲ।
ਹਾਂ, ਉਹਨੂੰ ਮੈਂ ਮਿਲਿਆ ਤੇ ਉਹਨੇ ਫਿਰ ਆਪਦੇ ਅਹੁਦੇ ਦੀ ਵਰਤੋਂ ਕਰਕੇ ਸਾਰੀ ਕਾਰਵਾਈ ਕਰਵਾਈ ਇਹ, ਤੇ ਉਦੋਂ ਬਾਅਦ ਫਿਰ ਉਹ ਫੜੇ ਗਏ।
ਹੂੰ ਹੂੰ। ਅੱਛਾ, ਜਦੋਂ ਤੁਸੀਂ ਸੱਠ ਦਿਨਾਂ ਦੀ ਛੁੱਟੀ ਆਏ, ਫੇਰ ਵੀ ਕਿੰਨੇ ਦਿਨਾਂ ਦਾ ਟਾਈਮ ਲੱਗਾ? ਵੀਹ ਦਿਨਾਂ ਦਾ, ਚਾਲੀ ਦਿਨਾਂ ਦਾ, ਦਸ ਦਿਨਾਂ ਦਾ, ਕਿੰਨਾ?
ਪੰਦਰਾਂ ਵੀਹ ਦਿਨ ਲੱਗ ਗਏ ਸਾਨੂੰ ਫੇਰ ਵੀ, ਪੰਦਰਾਂ ਵੀਹ ਦਿਨ ਲੱਗ ਗਏ।
ਜੀ ਜੀ ਜੀ।
ਇਹ ਕੰਮ ਐਂ ਤਾਂ ਹੈ ਨਹੀਂ ਵੀ ਆਪਾਂ ਗਏ ਤੇ ਹੋ ਗਏ। ਉਹ ਸ਼ਾਤਰ ਬੰਦੇ ਸੀਗੇ, ਸਾਧ ਸੀ ਜਿਹੜਾ ਸ਼ਾਤਰ ਕਿਸਮ ਦਾ ਸਾਧ ਸੀ, ਲੰਡੂ ਊਂ ਸੀ ਉਹ, ਕੋਈ ਉਹਦੇ ਅੱਗੇ ਨਹੀਂ ਸੀ ਪਿੱਛੇ ਨਹੀਂ ਸੀ, ਬਸ ਐਂ ਤੋਰੀ ਫੁਲਕਾ ਆਪਦਾ ਚਲਾਉਂਦਾ ਸੀਗਾ।
ਹੂੰ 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 ਹੂੰ। ਅੱਛਾ, ਫੇਰ ਤੁਹਾਨੂੰ ਉਹਨਾਂ ਨੂੰ ਫੜਿਆ ਗਿਆ, ਅਰੈਸਟ ਕੀਤਾ, ਅਦਾਲਤ 'ਚ ਪੇਸ਼ ਕੀਤਾ, ਤੁਹਾਨੂੰ ਵੀ ਕੀਤਾ, ਆਹਮਣੇ ਸਾਹਮਣੇ ਕੋਈ ਗੱਲਾਂ ਹੋਈਆਂ?
ਆਹਮਣੇ ਸਾਹਮਣੇ ਕੀ ਗੱਲਾਂ ਹੋਣੀਆਂ ਸੀਗੀਆਂ, ਮੇਰੇ ਘਰ ਵਾਲੀ ਮੰਨ ਗਈ ਸਾਰਾ ਕੁਛ ਉੱਥੇ ਫੁੱਟ ਫੁੱਟ ਮੰਨ ਗਈ।
ਹੂੰ
ਕਹਿੰਦੀ ਆਖੇ ਮੈਨੂੰ ਤਾਂ ਇਸੇ ਨੇ ਸਾਧ ਨੇ ਢਾਲਾ ਸੱਟਣ ਨੂੰ ਕਿਹਾ ਸੀਗਾ ਤੇ ਮੈਂ ਇਹਨਾਂ ਨੂੰ ਨਾਲ ਲੈ ਕੇ ਆ ਗਈ ਤੇ ਮੈਂ ਆਪਦੀ ਉਹ ਚੁੰਨੀ ਤੇ ਚੱਪਲਾਂ ਉੱਥੇ ਰੱਖਤੀਆਂ ਤੇ ਜਿਹੜਾ ਸੀਗਾ ਉਹ ਮੈਂ ਨਹਿਰ 'ਚ ਮਾਰਿਆ ਚਲਾ ਕੇ।
ਹੂੰ
ਗਾਹਾਂ ਇਹ ਮੋਟਰਸਾਈਕਲ ਲਈ ਖੜਾ ਸੀਗਾ ਥਾਣਾ ਸਾਧ, ਤੇ ਆਂਦੀ ਮੈਂ ਤਾਂ ਇਹਦੇ ਮਗਰ ਬੈਠ ਕੇ ਚਲੀ ਗਈ।
ਹੂੰ ਹੂੰ। ਅੱਛਾ, ਉੱਥੇ ਹੀ ਗੱਲਬਾਤ ਹੋ ਗਈ ਸੀ।
ਹਾਂ, ਉੱਥੇ ਹੀ ਗੱਲ ਪਹਿਲਾਂ ਇਹਨਾਂ ਦਾ ਸਕੀਮ ਵਿਉਂਤ ਬਣਾਈ ਹੋਈ ਸੀ ਇਹੀ, ਕਿਉਂਕਿ ਉਹਦੇ ਵੀ ਕੋਈ ਰੰਨ ਨਹੀਂ ਸੀ ਕੰਨ ਨਹੀਂ ਸੀ ਸਾਧ ਦੇ, ਤੇ ਇਹਦੇ ਨਾਲ ਵਿਉਂਤ ਬਣਾ ਲਈ ਉਹਨੇ ਵੀ ਐਂ ਕਰਦੇ ਆ, ਮਰੇ ਦਾ ਕਿਹੜਾ ਕਹਿੰਦੇ ਹੁੰਦੇ ਵੀ ਰੌਲਾ ਰੌਲਾ ਵੀ ਚੱਲਦਾ ਹੈਗਾ, ਉਹਦਾ ਫਾਇਦਾ ਉਠਾ ਲਈਏ ਵੀ ਉਹ ਆਪੇ ਜੇਲ੍ਹ 'ਚ ਸੜੀ ਜਾਊਗਾ, ਆਪਾਂ ਦੋਨੇ ਆਪਦੀ ਜ਼ਿੰਦਗੀ ਕੱਢ ਲਵਾਂ ਇਸ ਨਾਲ ਜੀਵਾਂਗੇ।
ਅੱਛਾ। ਹੂੰ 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 ਹੂੰ। ਵੀ ਤੁਹਾਡਾ ਰੌਲਾ ਵੀ ਚੱਲਦਾ ਘਰੇ, ਉਹਦਾ ਫਾਇਦਾ ਉਠਾ ਲਗੇ। ਹੂੰ ਹੂੰ।
ਸਾਰੀ ਸਕੀਮ ਇਹਨਾਂ ਦੀ ਇਹ ਸੀ।
ਦੇਖੋ, ਮੈਂ ਇਹ ਗੱਲ ਵੀ ਕਹਿਣਾ, ਇੱਕ ਪੁਆਇੰਟ ਇੱਥੇ ਹੋਰ ਨੋਟ ਕਰਿਓ ਜਰੂਰ, ਜਦੋਂ ਸਾਡੇ ਘਰਾਂ ਦੇ ਵਿੱਚ ਕਲੇਸ਼ ਹੁੰਦੇ ਆ, ਲੜਾਈ ਝਗੜੇ ਹੁੰਦੇ ਆ, ਉਹ ਗੱਲਾਂ ਕਦੇ ਵੀ ਬਾਹਰ ਨਾ ਕੱਢਿਆ ਕਰੋ, ਉਹ ਕਦੇ ਵੀ ਗੱਲਾਂ ਕਿਸੇ ਕੋਲੇ ਨਾ ਕਰਿਆ ਕਰੋ। ਜਦੋਂ ਤੁਹਾਡਾ ਮਾੜਾ ਟਾਈਮ ਆ, ਉਦੋਂ ਕੋਈ ਬਾਹਰ ਦੀ ਆ ਕੇ ਜਿਹਨੇ ਤੁਹਾਡੇ ਨਾਲ ਖੁੰਦਕ ਕੱਢਣੀ ਆ, ਉਹ ਕੱਢ ਜਾਂਦਾ ਤੇ ਨਾਮ ਤੁਹਾਡੇ ਉਹ ਰੌਲੇ ਰੱਪੇ 'ਚ ਲੱਗ ਜਾਂਦੇ ਆ। ਇਹ ਘਰਾਂ ਵਾਲੀ ਨੂੰ ਸਮਝਾਉਂਦਾ ਰਹਿੰਦਾ ਸੀ, ਪੇਕੇ ਸਪੋਰਟ ਕਰਦੇ ਸੀਗੇ, ਕਤਲ ਇਹਨਾਂ ਨੇ ਬਿਲਕੁਲ ਨਹੀਂ ਕੀਤੇ ਤੇ ਢਾਲਾ ਲਵਾਉਣ ਗਿਆ ਸੀ ਉੱਥੇ, ਉਹ ਚੁੰਨੀ ਤੇ ਚੱਪਲਾਂ ਇਹ ਦ੍ਰਿਸ਼ ਬਣਾ ਗਈ ਵੀ ਵਿੱਚ ਰੁੜ ਗਈ ਤੇ ਇਹਦੇ ਤੇ ਕਤਲ ਪੈ ਗਿਆ, ਉਹ ਗਾਂਹ ਬਾਬੇ ਦੇ ਨਾਲ ਫਰਾਰ ਹੋ ਗਈ, ਉੱਥੇ ਚਲੀ ਗਈ। ਅੱਛਾ, ਉਸ ਤੋਂ ਬਾਅਦ ਫਿਰ ਜੱਜ ਦੇ ਸਾਹਮਣੇ ਕੀ ਗੱਲਬਾਤ ਹੋਈ, ਤੁਹਾਨੂੰ ਫਿਰ ਬਰੀ ਕੀਤਾ ਉਹਨਾਂ ਨੂੰ, ਅਰੈਸਟ ਹੋ ਕੇ ਕੋਈ ਸਜ਼ਾ ਕੀ ਹੋਇਆ?
ਸਜ਼ਾ ਜੀ ਇਹ ਤਾਂ ਜਿਹੜੀ ਮੇਰੇ ਘਰ ਵਾਲੀ ਸੀ ਉਹ ਤਾਂ ਉਹਨਾਂ ਦਿਨਾਂ 'ਚ ਹੀ ਪਤਾ ਨਹੀਂ ਉਹਨੂੰ ਕੀ ਹੋ ਗਿਆ, ਪਤਾ ਨਹੀਂ ਤਾਂ ਸਾਧ ਨਹੀਂ ਕਰਤਾ ਕੁਛ ਜਾਂ ਕੁਛ ਕਰਤਾ, ਉਹਦੀ ਉਹਨਾਂ ਦਿਨਾਂ 'ਚ ਹੀ ਡੈਥ ਹੋ ਗਈ ਸੀਗੀ।
ਹੂੰ ਹੂੰ ਹੂੰ। ਉੱਥੇ ਜੇਲ੍ਹ 'ਚ ਹੀ?
ਹਾਂ, ਜੇਲ੍ਹ 'ਚ ਹੀ, ਜੇਲ੍ਹ 'ਚ ਹੀ ਡੈਥ ਹੋ ਗਈ ਸੀ।
ਜੀ ਜੀ।
ਮੁੜ ਕੇ ਇੱਕ ਦੋ ਤਰੀਕਾਂ ਪਈਆਂ, ਮੈਂ ਵੀ ਜਾਂਦਾ ਰਿਹਾ ਤੇ ਜੱਜ ਇਸ ਸਟੋਰੀ ਨੂੰ ਸੁਣ ਕੇ ਹੈਰਾਨ ਪਰੇਸ਼ਾਨ ਹੋ ਗਿਆ।
ਹੂੰ ਹੂੰ। ਵਾਹ ਜੀ।
ਉਹ ਕਹਿੰਦਾ ਦੁਨੀਆ ਇੱਥੋਂ ਤੱਕ ਪਹੁੰਚੀ ਹੈ ਕਿ ਇੱਕ ਬੇਗੁਨਾਹ ਨੂੰ ਸਜ਼ਾ ਸਾਥੋਂ ਦਿੱਤੀ ਗਈ ਜਾਂ ਅਦਾਲਤ ਤੋਂ ਦਿੱਤੀ ਗਈ, ਤੇ ਉਹ ਵੀ ਹੈਰਾਨ ਰਹਿ ਗਿਆ।
ਹੂੰ ਹੂੰ।
ਫਿਰ ਉਹਨੂੰ ਫਿਰ ਮੇਰੀ ਜਗ੍ਹਾ ਤੇ ਸਜ਼ਾ ਹੋਈ ਉਸੇ ਸਾਧ ਨੂੰ, ਉਹ ਹੁਣ ਜੇਲ੍ਹ 'ਚ ਹੈ।
ਉਹ ਹੁਣ ਜੇਲ੍ਹ 'ਚ। ਬਾਬਿਆਂ ਤੋਂ ਬਾਜੋ ਮਿੱਤਰੋ, ਇਹਨਾਂ ਕੋਲੇ ਕੁਛ ਨਹੀਂ। ਜੇ ਇਹਨਾਂ ਕੋਲੇ ਇੰਨੀ ਹੀ ਸ਼ਕਤੀ ਹੋਵੇ, ਆਪਾਂ ਕਹਿੰਦੇ ਬਾਬੇ ਕੋਲੇ ਸ਼ਕਤੀ ਆ, ਸਾਡੇ ਘਰ ਦਾ ਦਸਤਾ, ਤਾਂ ਇਹਨਾਂ ਨੂੰ ਪੁਲਿਸ ਵਾਲੇ ਭਰਤੀ ਕਰ ਲੈਣ। ਤੇ ਬਾਬੇ ਦੱਸਦੇ ਨੇ ਵੀ ਭੁੱਕੀ ਵਾਲਾ ਇੱਧਰ ਗਿਆ, ਚੋਰ ਇੱਧਰ ਗਿਆ, ਫੀਮ ਵਾਲਾ ਉੱਥੇ ਨਾਕੇ ਤੇ ਫੜ ਲਾਂਗੇ ਆਪਾਂ। ਫਿਰ ਤਾਂ ਪੁਲਿਸ ਭਰਤੀ ਕਰ ਲਈ ਇਹਨਾਂ ਬਾਬਿਆਂ ਨੂੰ ਜਿਹਨਾਂ ਕੋਲ ਏਡੀ ਤਾਕਤ ਹੋਵੇ। ਇਹ ਗੱਪ ਗੁੱਪ ਗਪੌੜ ਮਾਰੀ ਜਾਂਦੇ ਆ, ਕਿਉਂ ਘਰਾਂ 'ਚ ਕਲੇਸ਼ ਹੁੰਦੇ ਆ, ਉਹੀ ਕਹਿ ਦਿੰਦੇ ਆ ਤੁਹਾਡੇ ਟਾਹਲੀ ਨਾਲ ਮਿੰਦੋ ਫਾਹਾ ਲੈ ਕੇ ਮਰੀ ਸੀ, ਤੁਹਾਡਾ ਮੁੰਡਾ ਟਰੱਕ ਥੱਲੇ ਆ ਗਿਆ ਸੀ। ਹੁੰਦਾ ਹੀ ਆ ਘਰਾਂ 'ਚ ਕੋਈ ਇੱਕ ਅੱਧਾ ਇਦਾਂ ਦਾ ਮਸਲਾ, ਉਹ ਗੱਲ ਹੁੰਦਾ ਉਹੀ ਤੁਹਾਡੇ ਤੇ ਲਾਈ ਜਾਂਦੇ ਆ। ਅਸੀਂ ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਜੇ ਤੁਸੀਂ ਬਾਬੇ ਦੀ ਸ਼ਕਤੀ ਪਤਾ ਕਰਨੀ ਹੋਵੇ, ਜਿੱਦੇ ਕਿਤੇ ਇਹ ਬਹਿੰਦੇ ਆ, ਜਿੱਦੇ ਕਿਤੇ ਤੁਹਾਨੂੰ ਸੱਚ ਦੱਸਦੇ ਆ ਵੀ ਅੱਜ ਪੁੱਛ ਦੇਣੀ ਆ, ਤੁਹਾਡਾ ਸੱਚਾਈ ਸਾਹਮਣੇ ਲਿਆ ਦਿਆਂਗੇ, ਐਂ ਕਰ ਦਿਆਂਗੇ, ਤੇ ਜਾ ਕੇ ਜਿੱਦੇ ਬਾਬੇ ਦੇ ਇਕੱਠ ਹੋਵੇ ਨਾ ਭੀੜ 'ਚ, ਉਹਦੇ ਬਾਬੇ ਦੀਆਂ ਜਾ ਕੇ ਚੱਪਲਾਂ ਚੱਕ ਲਿਓ। ਜੇ ਇਹ ਦੱਸ ਗਿਆ ਤਾਂ ਮੈਨੂੰ ਕਹਿ ਦਿਓ ਕਿ ਬਾਬਾ ਲੈ ਤੂੰ ਦੱਸ ਚੱਪਲਾਂ ਕਿੱਧਰ ਗਈਆਂ। ਇਹ ਸਭ ਅਫਵਾਹਾਂ, ਇਹ ਇਦਾਂ ਦੀਆਂ ਘਟੀਆ ਗੱਲਾਂ ਹੁੰਦੀਆਂ। ਅੱਛਾ, ਇਹ ਉਮਰ ਬਹੁਤ ਛੋਟੀ ਸੀ, ਉਸ ਤੋਂ ਬਾਅਦ ਇਹਦੀ ਪੜ੍ਹਾਈ ਦਾ ਵੀ ਕੋਈ ਗੱਲਬਾਤ ਬਣੀ ਜਾਂ ਐਂ ਰਹਿ ਗਿਆ?
ਪੜ੍ਹਾਈ ਤਾਂ ਕੀਤੀ ਇਹਨੇ ਥੋੜ੍ਹੀ ਬਹੁਤ, ਸਾਡੇ ਨਾਲ ਗੁਆਂਢ ਸੀਗਾ ਬ- ਵਿਚਾਰਾ, ਬੱਕਰੀਆਂ ਬੁੱਕਰੀਆਂ ਪਾਲ ਕੇ ਗੁਜ਼ਾਰਾ ਕਰਦਾ ਸੀਗਾ ਉਹ, ਤੇ ਉਹ ਵੀ ਹੈ ਬੰਦਾ ਬਹੁਤ ਭਲਾ ਮਾਨਸ ਹੈ ਵਿਚਾਰਾ, ਛੜਾ ਹੀ ਸੀਗਾ। ਉਹਦੇ ਨਾਲ ਇਹਦਾ ਨਿਭਾਅ ਹੋ ਗਿਆ, ਮਾੜਾ ਮੋਟਾ ਉਹਦੇ ਨਾਲ ਕੰਮ ਧੰਦਾ ਕਰਾ ਦਿੰਦਾ ਸੀਗਾ ਵਿਚਾਰੇ। ਉਸ ਭਲੇ ਮ- ਮਨੁੱਖ ਨੇ ਇਹਦੀ ਪੜ੍ਹਾਈ ਵੀ ਅੱਠਵੀਂ ਉੱਠਵੀਂ ਤੱਕ ਕਰਵਾਈ। ਹਾਂ,
ਵੇਖੋ ਯਾਰ, ਇੱਕ ਪਾਸੇ ਉਹ ਬੰਦਾ ਜਿਹੜਾ ਕਿਰਤ ਕਰਦਾ, ਬੱਕਰੀਆਂ ਚਾਰਦਾ, ਉਸ ਬੰਦੇ ਨੇ ਇਨਸਾਨੀਅਤ ਦਿਖਾਈ, ਇਨਸਾਨੀਅਤ ਦਿਖਾ ਕੇ ਇਹਦੀ ਪੜ੍ਹਾਈ ਕਰਾਈ। ਤੇ ਇੱਕ ਸਭ ਤੋਂ ਮੈਂ ਕਹਿੰਦਾ ਵੀ ਆਪਾਂ ਇਹ ਕਹਿੰਦੇ ਵੀ ਦੁਨੀਆ ਦੇ ਵਿੱਚ ਜੇ ਸਭ ਤੋਂ ਪਵਿੱਤਰ ਰਿਸ਼ਤਾ ਹੈ ਉਹ ਹੈ ਮਾਂ ਦਾ, ਤੇ ਉਸ ਤੋਂ ਪਵਿੱਤਰ ਰਿਸ਼ਤਾ ਹੈ ਪਤੀ ਪਤਨੀ ਦਾ। ਉਸ ਔਰਤ ਨੇ ਇਹ ਦੋਨੇ ਚੀਜ਼ਾਂ ਹੀ ਕਲੰਕਿਤ ਕਰਤੀਆਂ ਆਪਦੇ ਜਵਾ। ਤੁਸੀਂ ਇਹ ਸੋਚੋ, ਮੈਂ ਕਹਿੰਦਾ ਵੀ ਜਿਸ ਮੀਆਂ ਬੀਬੀ ਦੇ ਕੋਲੇ ਔਲਾਦ ਹੈ ਨਾ, ਉਹ ਦੁਨੀਆ ਦੇ ਅਮੀਰ ਬੰਦੇ ਹੀ ਆ, ਤੇ ਜੇ ਉਹਨਾਂ ਦੀ ਔਲਾਦ ਚੰਗੀ ਵੀ ਆ, ਉਹ ਦੁਨੀਆ ਦੇ ਸਭ ਤੋਂ ਵੱਧ ਅਮੀਰ ਬੰਦੇ ਆ ਤੇ ਚੰਗੇ ਆ, ਕਿਸਮਤ ਵੀ ਉਹਨਾਂ ਦੀ ਚੰਗੀ ਆ। ਠੀਕ ਆ, ਇੱਕ ਬੱਚਾ ਸੀ, ਸੋਹਣਾ ਕੰਮ ਸੀ, ਫਿਰ ਇਹ ਸੀ ਵੀ ਬੰਦੇ ਕੰਮ ਨਹੀਂ ਕਰਦੇ, ਕੰਮਕਾਰ ਬਾਈ ਪੂਰਾ ਕਰਦਾ ਸੀ, ਹਨਾ, ਸੋਹਣਾ ਕੰਮਕਾਰ ਸੀ, ਪਰ ਪਿੱਛੋਂ ਸਪੋਰਟ ਕਿਤੇ ਨਾ ਕਿਤੇ ਪੇਕਿਆਂ ਵਾਲੇ ਪਾਸਿਓਂ ਗਲਤ ਹੋ ਗਈ ਕਿ ਚੱਲ ਬਾਬੇ ਦੇ, ਤੁਹਾਡਾ ਐਂ ਕਰ ਦੂ, ਐਂ ਕਰ ਦੂ। ਅੱਛਾ, ਬਾਬੇ ਨਾਲ ਤੁਹਾਡੀ ਕਦੇ ਮੁਲਾਕਾਤ ਹੋਈ ਉੱਥੇ? ਤੁਸੀਂ ਪੁੱਛਿਆ ਯਾਰ ਵੀ ਤੂੰ ਆਹ ਕੀ ਕੀਤਾ ਮੇਰੇ ਨਾਲ, ਐਡੀ ਬਰਬਾਦੀ ਕਰਤੀ? ਬਾਬਾ ਬੋਲਿਆ ਕੁਛ?
ਬਾਬਾ ਕੁਛ ਨਹੀਂ ਬੋਲਿਆਗਾ। ਬਾਬੇ ਨਾਲ ਪਹਿਲਾਂ ਤਾਂ ਇੱਕ ਦੋ ਮੁਲਾਕਾਤਾਂ ਹੋਈਆਂ ਸੀ ਮੇਰੀਆਂ, ਮੁੜ ਕੇ ਉਹ ਮੇਰੇ ਨਾਲ ਅੱਖ ਨਹੀਂ ਸੀ ਮਿਲਾਉਂਦਾ ਜਦੋਂ ਕਦੇ ਤਰੀਕ ਤੇ ਵੀ ਆਉਂਦਾ ਸੀਗਾ। ਮੇਰੇ ਨਾਲ ਉਹਦੇ ਨਾਲ ਕੋਈ ਮੁਲਾਕਾਤ ਨਹੀਂ ਹੋਈ ਫਿਰ।
ਅੱਛਾ, ਜਦੋਂ ਤੁਹਾਡੀ ਮਦਰ ਉੱਥੇ ਆਈ ਹਨਾ, ਦੇਖਿਆ ਤੁਸੀਂ ਆਪਦੀ ਮਾਤਾ ਨੂੰ ਉੱਥੇ ਜੱਜ ਦੇ ਪੇਸ਼ ਕੀਤਾ ਗਿਆ, ਸਾਰੀ ਗੱਲਬਾਤ ਹੋਈ, ਤੁਸੀਂ ਗੱਲ ਕੀਤੀ ਕਿ ਆਪਦੀ ਮਾਤਾ ਨੇ ਵੀ ਐਂ ਕਿਉਂ ਕੀਤਾ, ਭਾਪੇ ਨੂੰ ਜੇਲ੍ਹ ਕਰਾਤੀ, ਤੇਰੀ ਗਲਤ ਗੱਲ ਆ, ਜਾਂ ਤੈਨੂੰ ਮਾਂ ਨੇ ਕਿਹਾ ਵੀ ਮੈਨੂੰ ਪਛਤਾਵਾ ਆਪਦੀ ਗਲਤੀ ਦਾ?
ਨਹੀਂ, ਉਹਨੇ ਕੁਛ ਵੀ ਨਹੀਂ ਪਛਤਾਵਾ ਮੰਨਿਆ ਜੀ।
ਹੂੰ।
ਉਹ ਕਹਿੰਦੀ ਮੇਰਾ ਘਰ 'ਚ ਤੇਰੇ ਡੈਡੀ ਨਾਲ ਕਹਿੰਦੀ ਨਿਭਾਅ ਨਹੀਂ ਹੋ ਰਿਹਾ ਸੀਗਾ, ਉਹ ਮੈਨੂੰ ਕੁੱਟਦਾ ਮਾਰਦਾ ਸੀਗਾ ਵੀ, ਪਰ ਮੈਂ ਜਿੰਨਾ ਦਾ ਜਿੰਨਾ ਮੈਂ ਦੇਖਦਾ ਸੀਗਾ ਵੀ ਬਾਪੂ ਨੂੰ ਗਲਤ ਗੱਲ ਤੋਂ ਰੋਕਦਾ ਸੀਗਾ, ਪਰ ਉਹਨੂੰ ਸਿਆਣਿਆਂ ਕੋਲੇ ਜਾਣਾ, ਪੁੱਛਾਂ ਲੈਣੀਆਂ ਚੰਗੀਆਂ ਲੱਗਦੀਆਂ ਸੀਗੀਆਂ।
ਹੂੰ। ਹੂੰ। ਹੂੰ।
ਜਿਵੇਂ ਕਿ ਮੈਂ ਮੁਲਾਕਾਤ 'ਤੇ ਮੈਨੂੰ ਬਾਪੂ ਨੂੰ ਪੁੱਛਦਾ ਵੀ ਸੀਗਾ, ਮੈਂ ਵੀ ਪੁੱਛਿਆ ਸੀਗਾ ਬਾਪੂ ਵੀ, ਮੈਂ ਕਿਹਾ ਆਹ ਗੱਲ ਹੋਈ ਆ, ਬਾਪੂ ਨੇ ਮੈਨੂੰ ਇਹੀ ਕਿਹਾ ਸੀ ਵੀ ਨਹੀਂ ਹੋਈ ਪੁੱਤ, ਹਨਾ, ਵੀ ਮੈਂ ਤੈਨੂੰ ਕਿਉਂ ਮਾਂ ਦਾ ਸਾਇਆ ਦੂਰ ਕਰੂੰਗਾ ਤੇਰੇ ਤੋਂ, ਹਨਾ।
ਕਿਉਂਕਿ ਜੇ ਕੁੱਟਦਾ ਮਾਰਦਾ ਤੇ ਤੈਨੂੰ ਵੀ ਛੱਡ ਦਿੰਦਾ, ਆਪਾਂ ਇਹ ਵੀ ਗੱਲ ਸਾਹਮਣੇ ਆ ਜੀ।
ਤੇ ਉਹਨਾਂ ਨੇ ਮੈਨੂੰ ਉੱਥੇ ਵੀ ਮੈਂ ਮਾਂ ਨੂੰ ਪੁੱਛਿਆ ਸੀਗਾ, ਮੈਂ ਕਿਹਾ ਮਾਂ, ਮੈਂ ਕਿਹਾ ਤੂੰ ਮੇਰੇ ਨਾਲ ਐਵੇਂ ਕਿਉਂ ਕੀਤਾ?
ਹੂੰ।
ਕਹਿੰਦੀ ਮੇਰੀ ਜ਼ਿੰਦਗੀ ਮੈਂ ਚਾਹੁੰਦੀ ਸੀ ਪੁੱਤ ਵੀ ਪੁੱਤ ਤਾਂ ਹੋਰ ਵੀ ਆਜੂ, ਬਹੁਤ ਵੱਡੀ ਗੱਲ ਕਹੀ ਉਹਨੇ, ਪਰ ਜਿਹੜੀ ਜ਼ਿੰਦਗੀ ਹੈ ਕਹਿੰਦੀ ਉਹ ਦੁਬਾਰਾ ਨਹੀਂ ਮਿਲਣੀ। ਤੇ ਮੈਂ ਉਸ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ ਉਹਦੇ ਨਾਲ, ਮੈਨੂੰ ਵੀ ਨਫ਼ਰਤ ਹੋ ਗਈ ਸੀਗੀ ਮਾਂ ਸ਼ਬਦ ਤੋਂ।
ਵੇਖੋ, ਤੁਸੀਂ ਸੋਚੋ ਵੀ ਕਿਹੜੇ ਤਰੀਕੇ ਨਾਲ ਇੱਕ ਔਰਤ ਇਹ ਆਪਣੇ ਬੱਚੇ ਨੂੰ ਕਹਿ ਰਹੀ ਆ ਵੀ ਇੱਕ ਬੱਚੇ ਦਾ ਜਨਮ ਹੋਰ ਹੋ ਜੂ, ਪੁੱਤ ਹੋਰ ਆ ਜੂ, ਇਹ ਜ਼ਿੰਦਗੀ ਦੁਬਾਰਾ। ਅੱਛਾ, ਜਦੋਂ ਉਹਨਾਂ ਦੀ ਉੱਥੇ ਜੇਲ੍ਹ ਦੇ ਵਿੱਚ ਮੌਤ ਹੋ ਗਈ, ਫਿਰ ਡੈੱਡ ਬੋਡੀ ਤੁਸੀਂ ਲਿਆਂਦੀ, ਸ਼ਿਸ਼ਕਾਰ ਕੀਤਾ ਜਾਂ ਉੱਥੇ ਹੀ ਕਰ ਦਿੱਤਾ?
ਨਾ ਜੀ ਨਾ, ਅਸੀਂ ਡੈੱਡ ਬੋਡੀ ਕਾਹਦੀ ਲਿਆਉਣੀ ਸੀਗੀ, ਸਾਨੂੰ ਤਾਂ ਇੰਨਾ ਪਤਾ ਲੱਗਿਆ ਵੀ ਉਹਦੀ ਮੌਤ ਹੋ ਗਈ ਤੇ ਮੇਰੇ ਦਿਲ ਨੇ ਉਦੋਂ ਹੀ ਗਵਾਹੀ ਦਿੱਤੀ ਕਿ ਰੱਬ ਹੈ,
ਦੇਰ ਆ ਉਹਦੇ ਘਰੇ, ਹਨੇਰ ਨਹੀਂ,
ਅੰਧੇਰ ਨਹੀਂ ਗਾ। ਤੇ ਅੱਜ ਵੀ ਮੈਂ ਉਸ ਪੁਲਿਸ ਵਾਲੇ ਅਫਸਰ ਦੀ ਬਹੁਤ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ ਉਹਦਾ। ਜੇ ਉਹ ਨਾ ਹੁੰਦਾ ਨਾ, ਮੈਂ ਤਾਂ ਜੇਲ੍ਹ 'ਚ ਛੱਡ ਜਾਣਾ ਮੈਂ ਤਾਂ ਜੇਲ੍ਹ 'ਚ ਹਾਂ, ਇਹਦੀ ਵੀ ਜ਼ਿੰਦਗੀ ਬਰਬਾਦ
ਹੀ ਰਹਿਣਾ, ਇਹ ਵੀ ਕਿਤੇ ਬਸ।
ਖਰਾਬ ਹੀ ਰਹਿਣਾ ਸੀ ਬਚਪਨ ਹੀ। ਮੈਂ ਪਿਓ ਮਾਂ ਦਾ ਸਾਇਆ ਪਹਿਲਾਂ ਹੀ ਨਹੀਂ ਹੈਗਾ ਸੀਗਾ ਤੇ ਪਿਓ ਦਾ ਵੀ ਮੇਰੇ ਤੋਂ ਦੂਰ ਹੋ ਚੱਲਿਆ
ਸੀ। ਬਿਲਕੁਲ ਅਫਸੋਸ ਹੁੰਦਾ। ਅੱਛਾ, ਇੱਕ ਗੱਲ ਜ਼ਰੂਰ ਦੱਸੋ, ਇਸ ਤਜਰਬੇ ਦੇ ਅੰਦਰ ਜਾਂ ਪੁੱਛਾਂ ਵਾਲੇ ਬਾਬਿਆਂ ਦੇ ਪ੍ਰਤੀ ਜਾਂ ਜਿਹੜਾ ਤੁਸੀਂ ਤਜਰਬਾ ਭੋਗਿਆ ਜਾਂ ਬੇਗੁਨਾਹ ਕਈ ਹੋਰ ਵੀ ਸਜ਼ਾ ਕੱਟ ਰਹੇ ਆ, ਕੀ ਮੈਸੇਜ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਸੇਜ ਤਾਂ ਮੈਂ ਇਹੀ ਕਹੂੰਗਾ ਲੋਕਾਂ ਨੂੰ ਕਿ ਪਹਿਲਾਂ ਤਾਂ ਆਪਾਂ ਨੂੰ ਬਾਬਿਆਂ ਕੋਲੇ ਨਹੀਂ ਜਾਣਾ ਚਾਹੀਦਾ, ਪੁੱਛਾਂ ਵਾਲੇ ਇਹਨਾਂ ਕੋਲੇ ਤੁਹਾਡੇ ਕਹਿਣ ਦੇ ਮੁਤਾਬਕ ਕੱਖ ਨਹੀਂ ਹੁੰਦਾਗਾ। ਬਸ ਇੱਕ ਜੇ ਤੁਹਾਨੂੰ ਕੋਈ ਜਾਦੂ ਜਾਂ ਚਮਤਕਾਰ ਦਿਖਾਉਂਦੇ ਵੀ ਹੈ, ਇੱਕ ਹੱਥ ਦੀ ਸਫਾਈ ਹੁੰਦੀ ਹੈ ਇਹਨਾਂ ਦੀ, ਹੋਰ ਕੁਝ ਨਹੀਂ ਹੁੰਦਾਗਾ। ਆਪਾਂ ਨੂੰ ਇਹਨਾਂ ਤੋਂ ਡਰਨਾ ਨਹੀਂ ਚਾਹੀਦਾ। ਪਹਿਲੀ ਗੱਲ ਤਾਂ ਇਹਨਾਂ ਦੇ ਨੇੜੇ ਨਹੀਂ ਜਾਣਾ ਚਾਹੀਦਾ। ਮਿਹਨਤ, ਹੱਥੀਂ ਮਿਹਨਤ ਕਰੋ, ਸਭ ਕੁਝ ਮਿਲੂਗਾ। ਪਰਮਾਤਮਾ ਸਭ ਨੂੰ ਸਭ ਕੁਝ ਦਿੰਦਾ ਹੈਗਾ, ਉਹਦੇ ਘਰੇ ਦੇਰ ਆ ਅੰਧੇਰ ਨਹੀਂ ਗੀ। ਇਹੋ ਜਿਹੀ ਗੱਲ ਨਹੀਂ ਜੇ ਆਪਾਂ ਨੂੰ ਕੁਝ ਨਹੀਂ ਮਿਲਦਾਗਾ, ਜੇ ਆਪਾਂ ਮਿਹਨਤ ਕਰਾਂਗੇ ਤੇ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈਗਾ
ਜੀ। ਸੋ ਦੋਸਤੋ ਵੇਖੋ, ਇੱਕ ਇੱਕ ਕਹਾਣੀ, ਇੱਕ ਇੱਕ ਚਮਤਕਾਰ ਕਿਸ ਤਰੀਕੇ ਦੇ ਨਾਲ ਹੋਇਆ। ਇੱਕ ਸ਼ਖਸ ਨੂੰ ਬਿਨਾਂ ਕਤਲ ਤੋਂ ਆਪਣੀ ਪਤਨੀ ਦੇ ਕਤਲ ਦੇ ਵਿੱਚ ਵੀਹ ਸਾਲ ਦੀ ਸਜ਼ਾ ਹੁੰਦੀ ਹੈ। ਇਹ ਇੱਕ ਮਾਮਲਾ ਇੱਕ ਕਹਾਣੀ ਰੂਪ ਦੇ ਵਿੱਚ Maluka T V ਤੇ ਟੀਮ ਦੇ ਕੋਲ ਪਹੁੰਚਿਆ ਸੀ। ਅਸੀਂ ਇਸ ਮਾਮਲੇ ਨੂੰ ਆਪਣੀ ਟੀਮ ਦੇ ਨਾਲ ਤੁਹਾਡੇ ਕੋਲ ਫਿਲਮਾਇਆ। ਬਹੁਤ ਸਾਰੇ ਉਹ ਲੋਕ ਹੁੰਦੇ ਆ ਜਿਹੜੇ ਬਿਨਾਂ ਗੁਨਾਹਾਂ ਤੋਂ, ਬਿਨਾਂ ਗਲਤੀ ਤੋਂ ਸਜ਼ਾ ਦੇ ਭਾਗੀ ਬਣ ਜਾਂਦੇ ਆ। ਇਹ ਤਾਂ ਬਣ ਜਾਂਦੇ ਆ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦੇ ਸਬੂਤ ਨਹੀਂ ਹੁੰਦੇ। ਕਈ ਵਾਰੀ ਅਜਿਹੀਆਂ ਗੱਲਾਂ ਵੀ ਹੁੰਦੀਆਂ ਜਿਹਨਾਂ ਦੇਖੀਆਂ ਜਾਂਦੀਆਂ, ਸੁਣੀਆਂ ਜਾਂਦੀਆਂ, ਪਰ ਉਹਨਾਂ ਦੇ ਪੱਕੇ ਪ੍ਰੂਫ ਨਹੀਂ ਹੁੰਦੇ। ਪਰ ਕਾਨੂੰਨ ਹਮੇਸ਼ਾ ਪ੍ਰੂਫ ਮੰਗਦਾ, ਸਬੂਤ ਮੰਗਦਾ। ਉਹਦੇ ਆਧਾਰ ਤੇ ਇਹਨੂੰ ਬਾਈ ਨੂੰ ਸੀਰੇ ਨੂੰ ਜਿਹੜੀ ਸਜ਼ਾ ਹੋ ਗਈ ਸੀ, ਪਰ ਜਦੋਂ ਘਰਾਂ ਵਾਲੀ ਜਿਉਂਦੀ ਨਿਕਲੀ ਤੇ ਬਰੀ ਹੋ ਗਿਆ। ਪਰ ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ ਸੀ। ਉਹਨੂੰ ਰੱਬ ਨੇ ਸਜ਼ਾ ਦੇਤੀ, ਜੇਲ੍ਹ 'ਚ ਕੁਛ ਟਾਈਮ ਰਹੀ, ਉਹਦੀ ਮੌਤ ਹੋ ਗਈ। ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਹੈ ਜਿਹੜੀ ਤੁਹਾਨੂੰ ਉਹ ਕੀਤੀ ਆ। ਤੁਸੀਂ ਆਸ ਕਰਦੇ ਆ ਜ਼ਰੂਰ ਸਮਝੋਗੇ ਇਸ ਮੈਸੇਜ ਨੂੰ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।